ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ, ਇਹ ਛੋਟੀ ਪੰਜਗਰਾਈ ਹੈ, ਪੰਜਗਰਾਈ ਖੁਰਦ, ਮੋਗਾ ਇਹਨੂੰ ਜ਼ਿਲ੍ਹਾ ਪੈਂਦਾ ਹੈ ਤੇ ਤਹਿਸੀਲ ਇਹਦੀ ਜਿਹੜੀ ਹੈਗੀ ਉਹ ਬਾਘਾ ਪੁਰਾਣਾ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਇਸ ਏਰੀਏ ਦੇ ਉੱਤੇ ਇਹ ਹੱਦ ਵਾਲਾ ਪਿੰਡ ਵੱਜਦਾ, ਕਿਉਂਕਿ ਇਦੋਂ ਅੱਗੇ ਜ਼ਿਲ੍ਹਾ ਜਿਹੜਾ ਉਹ ਫਰੀਦਕੋਟ ਸ਼ੁਰੂ ਹੁੰਦਾ ਹੈ। ਪੰਜਗਰਾਈ ਕਲਾਂ ਉਹਦਾ ਪਹਿਲਾ ਪਿੰਡ ਆ ਜਾਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਜੀ ਹੋਰੀ ਵਪਾਰ ਦਾ ਕੰਮ ਕਰਦੇ ਆ ਤੇ ਇਹਨਾਂ ਕੋਲ ਗਾਵਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਚਾਰ ਨਗ ਦਿਖਾਊਂਗਾ। ਪਹਿਲੇ ਨੰਬਰ ਤੇ ਵੀ ਸੂਈ ਸਵਾਈ ਗਾਂ, 2 ਨੰਬਰ ਤੇ ਗਾਂ ਚੰਗੀ ਤਿਆਰੀ ਫੜਦੀ ਆਉਂਦੀ ਹੈ, ਇਧਰ ਜਰਸੀ ਇਹ ਵੀ ਤਾਜੀ ਸੂਈ ਵੀ ਹੈ ਤੇ ਇੱਕ HF ਇਸ ਸਾਈਡ ਤੇ ਵੀ ਹੈ ਜਿਹੜੀ ਬਿਲਕੁਲ ਹੀ ਤਾਜੀ ਸੂਈ ਹੈ, ਇਹਦਾ ਸਾਹਮਣੇ ਬੱਚਾ ਬੈਠਾ ਹੈ। ਸੋ ਇਹ ਨਗ ਤੁਹਾਨੂੰ ਟੋਟਲ ਮੈਂ ਦਿਖਾ ਦਿੰਨੇ ਆ ਚਾਰ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਮੈਂ ਇੱਕ ਹੋਰ ਚੀਜ਼ ਐਡ ਕਰ ਦਿਆਂ ਵੀ ਮੈਂ ਸਰਚ ਲਾਈਟ ਜਗਾ ਕੇ ਇਸ ਵੀਡੀਓ ਨੂੰ ਸ਼ੂਟ ਕਰ ਰਿਹਾ। ਚਾਨਣ ਚਮਕ ਵਾਲਾ ਰੰਗ ਇਹਨਾਂ ਦਾ ਆ ਸਕਦਾ ਹੈ, ਅੱਖ ਕਿਸੇ ਦੀ ਜਾਗ ਸਕਦੀ ਹੈ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ, ਸਟਰਕਚਰ ਉਹੀ ਰਹਿਣਾ, ਰੰਗ ਦਾ ਮਾਮੂਲੀ ਫਰਕ ਕਈ ਵਾਰਾਂ ਵੀਡੀਓ ਨਾਲੋਂ ਪੈ ਜਾਂਦਾ। ਸੰਦੀਪ ਭਾਈ, ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਪਹਿਲੇ ਨੰਬਰ ਤੇ ਗਾਂ ਦਿਖਾ ਦਿੰਨੇ ਆ।
ਬਾਈ ਦੂਜਾ ਸੂਆ ਸੂਈ ਆ ਜੀ, ਮੂੰਹੋਂ ਗਰੰਟਡ ਚਾਰ ਦੰਦ ਆ ਹਜੇ ਜੀ।
ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਇਹ ਮੰਨ ਲਓ ਦੁਪਹਿਰੇ ਸੂਈ ਆ ਬਾਈ, ਜੇਰ ਜੂਰ ਘੰਟਾ ਕੁ ਹੋ ਗਿਆ ਪਈ ਨੂੰ ਜੀ।
ਠੀਕ ਹੈ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਇਹਨੇ ਸੰਦੀਪ?
ਬੱਚਾ ਇਹਨੇ ਵੱਛਾ ਦਿੱਤਾ ਜੀ।
ਰੇਟ ਕੀ ਰੱਖਦੇ ਹੋ ਬਾਈ?
ਰੇਟ ਇਹਦਾ ਫੋਨ ਤੇ ਆ ਬਾਈ।
ਦੋਸਤੋ, ਰੇਟ ਫੋਨ ਤੇ ਹੈ। ਵੱਛੇ ਨੂੰ ਜਨਮ ਦਿੱਤਾ ਹੈ, ਇੱਕ ਘੰਟਾ ਹੋਇਆ ਜੇਰ ਪਈ ਨੂੰ। ਸੋ ਅਜੇ ਬਿਲਕੁਲ ਤਾਜੀ ਸੂਈ ਵੀ ਤੁਸੀਂ ਦੇਖ ਰਹੇ ਹੋ। ਸੰਦੀਪ ਛੱਡ ਦੇ, ਇੱਧਰ ਨੂੰ ਆਉਣ ਦੇ ਬਈ। ਸੋ ਬੱਚੇ ਦੀ ਖਿੱਚ ਤਾਜ਼ਾ ਪਸ਼ੂ ਕਰਦਾ ਰਹਿੰਦਾ, ਬਾਕੀ ਹਜੇ ਸੂ ਕੇ ਹਟੀ ਹੈ ਕਰਮ ਵਾਲੀ। ਸੋ ਇਹਦਾ ਹੱਥੀਂ ਚੁਆਈ ਵਾਲਾ ਥਣ ਆ ਦੋਸਤੋ, ਢਾਂਚਾ ਇਹਦਾ ਸੋਹਣਾ ਹੈ। ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜਿਹਨੂੰ ਪਸੰਦ ਆਵੇ। ਤੇ ਹਵਾਨਾ ਪਿੱਛੋਂ ਵੀ ਦੇਖੋ ਤੁਸੀਂ, ਚੰਗਾ ਸੋਹਣਾ ਹਵਾਨਾ ਦਿਸਦਾ। ਇਸ ਤਰ੍ਹਾਂ ਦਾ ਰੁੱਖ ਹੈ ਇਹਦੇ ਹਵਾਨੇ ਦਾ। ਬਾਕੀ ਜੇ ਥਣਾਂ ਦੀ ਗੱਲ ਕਰੀਏ ਤਾਂ ਉਹ ਵੀ ਸੋਹਣੇ, ਚਾਰੇ ਥਣ ਇੱਕੋ ਜਿਹੇ ਦਿਸਣਗੇ। ਸੋ ਇਹ ਪਹਿਲੇ ਨੰਬਰ ਤੇ ਗਾਂ। ਇਦੋਂ ਅੱਗੇ ਜਰਸੀ। ਸੰਦੀਪ, ਇਹ ਜਰਸੀ ਕਿੰਨਵਾਂ ਸੂਆ?
ਬਾਈ ਇਹ ਵੀ ਦੂਜਾ ਸੂਆ ਜੀ, ਇਹਦੇ ਵੀ ਕੰਨਾਂ ਵਾਲੇ ਦੰਦ ਨੀਵੇਂ ਆ ਜੀ।
ਠੀਕ ਹੈ। ਬੱਚਾ ਕੀ ਹੈ ਇਹਦੇ ਨਾਲ?
ਇਹਦੇ ਮਗਰ ਵੱਛੀ ਆ ਜੀ।
ਠੀਕ ਹੈ।
ਤੇ ਇਹ ਸੁਬਾਹ ਵਾਲੇ ਟਾਈਮ ਮੰਨ ਲਓ ਬਾਈ ਸੂਈ ਆ ਜੀ, ਤੇ ਇਹਦੀ 12 ਕੁ ਵਜੇ ਚਵਾਈ ਹੋਈ ਵੀ ਆ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਇਹਦਾ ਜੀ 90 ਕਰਾ ਲਓ, 92 ਕਰਾ ਲਓ ਜੀ, 85,000 ਦੀ ਵੈੜ ਦੇ ਦਾਂਗੇ।
ਓਕੇ। ਸੋ ਦੋਸਤੋ, ਬਿਲਕੁਲ ਹੀ ਤਾਜੀ ਸੂਈ ਵੀ, ਦੁਪਹਿਰੇ ਇੱਕ ਵਾਰ ਚੋਈ ਵੀ ਹੈ, ਵੱਛੀ ਨੂੰ ਜਨਮ ਦਿੱਤਾ ਹੈ, ਸੋਹਣੇ ਰੰਗ ਦੀ ਵੱਛੀ ਹੈ ਇਹਦੇ ਨਾਲ। 85,000 ਦੀ ਇਹ ਤੁਹਾਨੂੰ ਵੈੜ ਮਿਲ ਜਾਣੀ ਹੈ, ਜਰਸੀ ਪੱਖ 'ਚ ਪੈਂਦੀ ਹੈ। ਹਵਾਨਾ ਦੇਖ ਲਓ ਕਰਮ ਵਾਲੀ ਦਾ। ਬਾਕੀ ਲਾਈਟ ਦੇ ਚਾਨਣੇ ਤੁਹਾਨੂੰ ਇਹਦੀ ਵੀਡੀਓ ਦਿਖਾ ਦਿੰਦੇ ਆ ਬਣਾ ਕੇ।
ਸੋ ਇਹ 2 ਨੰਬਰ ਦੇ ਉੱਤੇ ਤੁਹਾਨੂੰ ਵੈੜ ਦਿਖਾ ਰਹੇ ਹਾਂ, ਜਰਸੀ। ਫਿਟਿੰਗ ਵਾਲਾ ਹਵਾਨਾ, ਹਾਲਾਂਕਿ ਦੁੱਧ ਇਹਦਾ ਦੁਪਹਿਰੇ ਜਿਹੜਾ ਉਹ ਚੋਇਆ ਵਿਆ ਹੈ।
ਬਾਈ 16 ਕਿਲੋ ਦੁੱਧ ਮੰਨ ਲਓ ਗਰੰਟਡ ਇਹਦਾ ਦਿੱਤਾ ਬਾਈ ਪਹਿਲੇ ਸੂਏ ਹੀ।
ਠੀਕ ਹੈ।
ਹਾਂਜੀ ਹਾਂਜੀ।
ਸੋ ਇਹਦਾ ਰੇਟ 85,000। ਇੱਕ H4 ਦਿਖਾਉਣੀ ਹੈ। ਸੰਦੀਪ, ਇਹ ਗੱਭਣ?
ਇਹ ਗੱਭਣ ਵੈੜ ਆ ਬਾਈ, ਹਫਤਾ ਬਾਕੀ ਆ ਜੀ। ਪ੍ਰੋਪਰ ਸਾਰੀ ਫਾਰਮ ਦੀ ਵੀਡੀਓ ਬਾਈ, ਸਾਰਾ ਰਿਕਾਰਡ ਹੈਗਾ ਜੋ ਜੋ ਸੀਮਨ ਇਹਦੇ ਲੱਗਾ ਜੀ।
ਰੇਟ ਇਹਦਾ?
ਰੇਟ ਇਹਦਾ ਫੋਨ ਤੇ ਆਈ, ਥੋੜੀ ਕੱਚੀ ਆ ਜੀ।
ਠੀਕ ਹੈ। ਸੋ ਦੱਸੋ, ਹਜੇ ਦਿਨ ਲੈਂਦੀ ਆ ਸੂਣ ਚ। ਰੇਟ ਇਹਦਾ ਫੋਨ ਤੇ ਆ। ਸੋ ਚੰਗੀ ਤਿਆਰ ਹੋਣੀ ਆ ਦੱਸੋ ਇਹ ਗਾਂ ਜਦੋਂ ਕਰਮ ਵਾਲੀ ਨੇੜ ਆ।
ਨਹੀਂ, ਇਹਦੇ ਬਹੁਤ ਢਿੱਲਾਂ ਢੁੱਲਾਂ ਬਾਈ, ਤੇ ਠੰਡੀ ਸੀਲ ਵੀ ਕਰਮ ਵਾਲੀ ਇੰਨੀ ਆ ਜੀ, ਜਿਵੇਂ ਮਰਜ਼ੀ ਇਹਦੀ ਬਹਿ ਕੇ ਆਪਾਂ।
ਠੀਕ ਹੈ। ਉਹ ਵੇਖੋ ਖੜਨੀ ਖੁੜਨੀ ਵੈੜ ਦੀ, ਇਦਾਂ ਜੀ ਕਰਦਾ ਵੀ ਇਹਨੂੰ ਖੜੀ ਨੂੰ ਐਵੇਂ ਹੀ ਦਿਖਾਈ ਜਾਈਏ। ਕੁਛ ਤਾਂ ਚਾਨਣ ਚਮਕ ਬਣ ਜਾਂਦੀ ਹੈ ਰੰਗ ਦੀ, ਤੇ ਕੁਛ ਵੈਸੇ ਹੀ ਗਾਂ ਵੀ ਬਹੁਤ ਸੋਹਣੀ ਹੈ। ਹਵਾਨਾ ਚੰਗਾ ਭਰੂਗੀ ਗਾਂ ਦੋਸਤੋ, ਹਜੇ ਦਿਨ ਇਹਦੇ ਬਾਕੀ ਹੈ। ਪਤਲਾ ਮਾਸ ਹਵਾਨੇ ਤੇ ਦਿਸਦਾ।
ਇੱਧਰ ਵੇਖਿਓ
ਸਪੇਸ ਦੇਖ ਸਕਦੇ ਹੋ ਤੁਸੀਂ। ਇਹਦੇ ਨਾਲ ਇੱਕ ਹੋਰ ਗਾਂ ਸੂਈ ਸੰਦੀਪ ਇਹ।
ਬਾਈ, ਇਹ ਮੰਨ ਲਓ ਅੱਜ 3 ਵਜੇ ਸੂਈ ਆ ਜੀ ਸੁਬਾਹ ਹੀ।
ਹੂੰ
ਜੇਰ ਬਿਲਕੁਲ ਡਨ ਆ ਬਾਈ, ਇਹਦੀ ਸੁਬਾਹ ਵੀ ਚਵਾਈ ਹੋਈ ਆ ਜੀ, ਤੇ ਮੰਨ ਲਓ ਉਦੋਂ ਬਾਅਦ 12-1 ਵਜੇ ਫੇਰ ਬਹੁਤ ਆਰਾਮ ਦੀ ਸੀ, 2 ਵਜੇ ਫੇਰ ਚਵਾਈ ਕੀਤੀ ਆ ਜੀ।
ਠੀਕ ਹੈ।
ਹਾਂਜੀ, ਇਹਦੇ ਮਗਰ ਵੱਛੀ ਆ ਜੀ, ਹਾਂਜੀ।
ਬੱਚਾ ਇਹਦੇ ਨਾਲ ਵੀ ਵੱਛੀ ਆ ਗਈ। ਇਹਦਾ ਰੇਟ ਕੀ ਰਹਿਣਾ ਸੰਦੀਪ?
ਰੇਟ ਇਹਦਾ 1.5 ਜੀ।
ਆ ਕੰਨ ਦੇ ਉੱਤੋਂ ਦੀ ਤਲਿਆਰਾ ਕਰੀ ਬਈ ਸਾਡੇ ਦਾ। 1,05,000। ਵੱਡੇ ਕੱਦ ਕਾਠ ਦੀ ਵੈੜ ਹੈ। ਥਣ ਇਹਦਾ ਵੀ ਹੱਥੀ ਚੁਆਈ ਵਾਲਾ ਹੈ। ਹਵਾਨਾ ਹੁਣ ਤੁਸੀਂ ਇਹਦਾ ਦੇਖ ਲਓ। ਦੋ ਵਾਰ ਬਾਈ ਕਹਿੰਦਾ ਦੁੱਧ ਚੋਇਆ, ਕਿਉਂਕਿ ਰੰਭਦੀ ਸੀਗੀ, ਰੰਭਣੋਂ ਨਹੀਂ ਹਟੀ।
ਇਹਦੀ ਗੱਭਣ ਦੀ ਵੀਡੀਓ ਵੀ ਹੈਗੀ ਬਾਈ ਆਪਣੇ ਕੋਲ ਤਿਆਰ ਦੀ, ਸੁੰਦੀ ਦੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਸੋ ਇਹਦੀ ਗੱਭਣ ਦੀ ਵੀਡੀਓ ਵੀ ਹੈ। 1,05,000 ਰੇਟ। ਹਵਾਨਾ ਦੇਖ ਲਓ ਤੁਸੀਂ, ਬਾਕੀ ਮੈਂ ਇਹਦੀ ਵੱਛੀ ਤੁਹਾਨੂੰ ਫੇਰ ਦਿਖਾਊਂਗਾ। ਲਿਆ ਸੰਦੀਪ ਬਾਈ ਮੋੜ ਲਾ। ਸੋ ਦੋਨਾਂ ਸਾਈਡ ਤੋਂ ਤੁਸੀਂ ਥਣ ਹਵਾਨਾ ਇਹਦਾ ਦੇਖ ਲਓ। ਲੰਬਾਈ ਚੰਗੀ ਹੈ, ਕੱਦ ਚੰਗਾ ਹੈ, ਚੰਗੇ ਦੁੱਧ ਵਾਲੀ ਵੈੜ ਹੈ। ਦੁੱਧ ਕਿੰਨਾ ਚੋਲੋਗੇ ਤੁਹਾਡੀ ਸੇਵਾ ਤੇ ਤੁਹਾਡੀ ਸਮਝ। ਵੱਛੀ ਇਹਦੇ ਨਾਲ ਇਦੂ ਚੰਗੀ ਨਿਕਲੂਗੀ, ਕਿਉਂਕਿ ਇਹਦੇ ਨਾਲੋਂ ਜ਼ਿਆਦਾ ਡੱਬ ਜਿਹੜੇ ਉਹ ਰੰਗ ਦੇ ਵਿੱਚ ਦਿਸਦੇ ਆ ਵੱਛੀ ਦੇ। ਢਾਂਚਾ ਸੋਹਣਾ ਵੱਛੀ ਦਾ ਦੱਸੋ। ਸੋ ਇਹ ਵਹਿੜਾਂ ਗਾਵਾਂ ਅੱਜ।
ਬਾਈ ਹਜੇ ਤਿੰਨੇ ਵੈੜਾਂ ਹੀ ਮੰਨ ਲਓ ਬਾਈ ਸੂੰਗਾਂ ਵਾਂਗਾਂ ਜੀ, ਤਿੰਨੇ ਵੈੜ ਮੰਨ ਲਓ ਬੱਚਿਆਂ ਦੇ ਗਿੱਲੇ ਨਾੜੂਏ ਆ ਜੀ, ਅੱਜ ਅੱਜ ਦੀਆਂ ਸੂੰਗਾਂ ਵਾਂਗਾਂ ਜੀ।
ਠੀਕ ਹੈ, ਓਕੇ। ਤਿੰਨੇ ਅੱਜ ਸੂਈਆਂ ਦੱਸੋ, ਬਾਕੀ ਤੁਸੀਂ ਕੋਲੋਂ ਆ ਕੇ ਇਹਨਾਂ ਨੂੰ ਪਾਸ ਕਰ ਲਓਗੇ। ਅੱਜ ਦੀ ਵੀਡੀਓ ਫਿਲਹਾਲ ਇਹ ਚਾਰ ਗਾਵਾਂ ਦੀ ਸੀ ਜਿਹੜੀਆਂ ਬਾਈ ਸੰਦੀਪ ਕੋਲ ਇਸ ਟਾਈਮ ਮੌਜੂਦ ਸੀ ਵਿਕਰੀ ਵਾਲੀਆਂ। ਤੁਸੀਂ ਜਿਹੜੀ ਮਰਜ਼ੀ ਗਾਂ ਖਰੀਦੋ, ਆ ਕੇ ਫੇਰ ਬੇਨਤੀ ਕਰ ਦੇਣਾ ਵੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਹੈ। ਦੋ ਗਾਵਾਂ ਦੇ ਰੇਟ ਫੋਨ ਤੇ ਹੈ ਤੇ ਦੋਵਾਂ ਦੇ ਰੇਟ ਵੀਡੀਓ 'ਚ ਹੈ। ਤੁਸੀਂ ਜੱਚਦਾ ਪਸ਼ੂ ਖਰੀਦਿਓ। ਮਿਹਰਬਾਨੀ।